ਤੈਨੂੰ ਮੈਂ ਆਹ ਵੱਟ ਨਹੀਂ ਟੱਪਣ ਦਿੰਦਾ ਜੇ ਹੱਥ ਲਾਵੇਗਾ ਮੇਰੇ।
ਓ ਬਾਪੂ, ਰਹਿਣ ਦੇ, ਮੈਂ ਨਹੀਂ ਤੇਰੇ ਨਾਲ ਪੰਗਾ ਲੈਂਦਾ ਹੈਗਾ।
ਤਾਂ ਬੜਾ ਤਕੜਾ ਹੈ, ਹੰਸਾ ਦਾ ਫੁੱਲ।
ਓਏ ਓਏ, ਖੜ ਜਾ ਯਾਰ, ਓਏ ਖੜ ਜਾ ਯਾਰ, ਕਹੋ ਓਏ ਤੇਰਾ ਸਾਲਾ ਕੁੱਤ ਕਰ, ਓਏ ਖੜ ਜਾ ਯਾਰ।
ਹੰਸਾ ਓਏ, ਸਾਡਾ ਯਾਰ ਹੰਸਾ।
ਓਏ।
ਓਏ ਹੰਸਿਆ।
ਓਏ ਓਏ।
ਹੰਸਿਆ।
ਮੇਰਾ ਸਾਲਾ ਕੀ
ਚੱਕ ਲੈ ਕੈਂਚੀ ਲਾਤੀ। ਚੱਕ।
ਓਏ।
ਕਰਤਾ ਕੰਮ।
ਇਹਨੂੰ ਮੇਰਾ ਸਾਲਾ ਕੀ ਪਲਾਤਾ?
ਮਲਾਨਾ ਵਾਲਾ ਪੁੱਤ, ਮਲਾਨਾ ਵਾਲਾ।
ਓ ਮੇਰਾ ਪੈਂਡਾ ਛੁਡਾ ਦੇ ਤੂੰ।
ਜ਼ੋਰ ਲਾ ਦੇ ਓਏ।
ਓ ਤਾਇਆ ਆ ਗਿਆ, ਤਾਇਆ। ਤੇਰੀ ਬੀਬੀ ਆ ਗਈ, ਤੇਰੀ ਬੀਬੀ, ਤੇਰੀ ਬੀਬੀ ਆ ਗਈ, ਤੇਰੀ ਬੀਬੀ। ਉਹ ਦੇਖਾ, ਉਹ ਮੋਰੀ ਹੱਕਾ ਮਾਰਦੀ। ਤਾਈ ਆਦੀ ਆਦੀ ਤਾਈ, ਉਹ ਤੇਰੀ ਬੀਬੀ ਹੱਕਾ ਮਾਰਦੀ ਆ।
ਹੁਣ ਤਾਂ ਜਿਹੜੀ ਮਰਜ਼ੀ ਆ।
ਛੱਡੀ ਛੱਡੀ।
ਯਾਰ, ਉਹ ਸਮਾਨ ਤਾਂ ਚੱਕ ਲੋ।
ਹੋਰ ਛੱਡ ਦੇ ਮੇਰਾ ਸਾਲਾ।
ਹੰਸੇ।